ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani M K T V ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਉਹਨਾਂ ਦੇ ਲਈ ਹੈ ਜੋ ਲੋਕ ਬੈੱਡ ਤੇ ਬੈਠ ਕੇ ਜਾਂ ਫਿਰ ਸੋਫੇ ਤੇ ਬੈਠ ਕੇ ਪਾਠ ਕਰਦੇ ਹਨ। ਸੰਗਤ ਜੀ, ਪਾਠ ਕਰਨ ਲੱਗਿਆਂ ਕਈ ਤਰ੍ਹਾਂ ਦੇ ਸਵਾਲ ਸਭ ਦੇ ਮਨਾਂ ਦੇ ਵਿੱਚ ਹੁੰਦੇ ਹਨ ਕਿ ਸੋਫਾ ਜਾਂ ਫਿਰ ਕੁਰਸੀ ਜਾਂ ਬੈੱਡ ਤੇ ਬੈਠ ਕੇ ਪਾਠ ਕਰਨਾ ਠੀਕ ਹੈ, ਕੀ ਮੋਬਾਈਲ ਤੋਂ ਪਾਠ ਕਰ ਸਕਦੇ ਹਾਂ? ਇਸ ਤਰ੍ਹਾਂ ਬੈਠ ਕੇ ਪਾਠ ਕਰਨ ਨਾਲ ਜ਼ਿਆਦਾ ਫਲ ਦੀ ਪ੍ਰਾਪਤੀ ਹੁੰਦੀ ਹੈ। ਇਸੇ ਹੀ ਤਰ੍ਹਾਂ ਦੇ ਦੋ ਤਿੰਨ ਸਵਾਲਾਂ ਨਾਲ ਅੱਜ ਦੀ ਵੀਡੀਓ ਵਿੱਚ ਅਸੀਂ ਆਪਣੇ ਵਿਚਾਰ ਤੁਹਾਡੇ ਨਾਲ ਪੇਸ਼ ਕਰਨ ਜਾ ਰਹੇ ਹਾਂ ਜੀ। ਇਸ ਲਈ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਜ਼ਰੂਰੀ ਬੇਨਤੀ ਹੈ ਕਿ ਜੋ ਵੀ ਜਾਣਕਾਰੀ ਅਸੀਂ ਆਪ ਜੀ ਦੇ ਨਾਲ ਸਾਂਝੀ ਕਰਦੇ ਹਾਂ, ਇਹ ਸਭ ਗੁਰਸਿੱਖਾਂ, ਮਹਾਂਪੁਰਖਾਂ ਪਾਸੋਂ ਜਾਂ ਫਿਰ ਕਮਾਈ ਵਾਲੇ ਮਹਾਂਪੁਰਖਾਂ ਦੇ ਜੀਵਨ ਵਿੱਚੋਂ ਪ੍ਰਾਪਤ ਕੀਤੀ ਜਾਣਕਾਰੀ ਹੈ ਜੀ। ਅਸੀਂ ਕੋਈ ਗਿਆਨੀ ਜਾਂ ਪ੍ਰਚਾਰਕ ਨਹੀਂ ਹਾਂ, ਬਸ ਇੱਕ ਨਿਮਾਣੀ ਜਿਹੀ ਕੋਸ਼ਿਸ਼ ਇਹੀ ਹੈ ਕਿ ਗੁਰੂ ਸਾਹਿਬਾਂ ਦੀ ਵੱਧ ਤੋਂ ਵੱਧ ਵਡਿਆਈ ਹੋ ਸਕੇ। ਜਿਹੜੇ ਲੋਕ ਸਤਿਕਾਰ ਅਤੇ ਪ੍ਰੇਮ ਨਾਲ ਗੁਰੂ ਸਾਹਿਬਾਂ ਦੀ ਬਾਣੀ ਪੜ੍ਹਦੇ ਹਨ, ਉਹਨਾਂ ਦੇ ਮਨਾਂ ਵਿੱਚ ਇਹ ਵੀ ਹੁੰਦਾ ਹੈ ਕਿ ਪਾਠ ਕਿਸ ਮਰਿਆਦਾ, ਕਿਸ ਤਰੀਕੇ ਨਾਲ ਕੀਤਾ ਜਾਵੇ ਤਾਂ ਜੋ ਪਾਠ ਕਰਨ ਦਾ ਫਲ ਵੱਧ ਤੋਂ ਵੱਧ ਮਿਲੇ। ਹੁਣ ਕੋਈ ਇਹ ਨਾ ਸੋਚੇ ਕਿ ਬੈੱਡ ਤੇ ਬੈਠ ਕੇ ਪਾਠ ਕਰਾਂਗੇ ਤਾਂ ਇਸ ਦਾ ਕੋਈ ਫਲ ਨਹੀਂ ਮਿਲੇਗਾ, ਕਿਉਂਕਿ ਬਾਣੀ ਨੇ ਤਾਂ ਆਪਣਾ ਅਸਰ ਕਰਨਾ ਹੀ ਹੈ। ਹਾਂ, ਪਰ ਫਲ ਦਾ ਫਰਕ ਪੈ ਸਕਦਾ ਹੈ। ਅਗਲੀ ਗੱਲ ਕਰੀਏ ਤਾਂ ਜਿਸ ਤਰ੍ਹਾਂ ਇੱਕ ਕਲਾਸ ਦੇ ਵਿੱਚ ਸਾਰੇ ਬੱਚਿਆਂ ਦੇ ਨੰਬਰ ਕਿਸੇ ਦੇ ਨੱਬੇ ਪਰਸੈਂਟ, ਕਿਸੇ ਦੇ ਪੰਜਾਹ ਪਰਸੈਂਟ ਤੇ ਕਿਸੇ ਦੇ ਪੈਂਤੀ ਪਰਸੈਂਟ ਹੀ ਹੁੰਦੇ ਹਨ, ਪਰ ਟੀਚਰ ਨੇ ਤਾਂ ਸਾਰਿਆਂ ਨੂੰ ਇੱਕੋ ਜਿਹਾ ਹੀ ਪੜ੍ਹਾਇਆ ਹੁੰਦਾ ਹੈ ਨਾ। ਜਿਸ ਨੇ ਪੇਪਰ ਦਿੱਤਾ ਹੈ ਉਸ ਦੇ ਨੰਬਰ ਤਾਂ ਆਉਣੇ ਹੀ ਹਨ। ਇਸ ਲਈ ਜਿਸ ਨੇ ਪਾਠ ਕੀਤਾ ਹੈ, ਫਲ ਤਾਂ ਉਸ ਨੂੰ ਜ਼ਰੂਰ ਮਿਲੇਗਾ ਹੀ ਮਿਲੇਗਾ। ਕਿੰਨਾ ਮਿਲੇਗਾ, ਇਹ ਪਾਠ ਕਿੰਨੀ ਭਾਵਨਾ, ਕਿਸ ਢੰਗ ਨਾਲ ਤੇ ਕਿਸ ਮਰਿਆਦਾ ਨਾਲ ਕੀਤਾ ਹੈ, ਇਹਨਾਂ ਗੱਲਾਂ ਤੇ ਡਿਪੈਂਡ ਕਰਦਾ ਹੈ। ਹੁਣ ਪਾਠ ਤਾਂ ਚਾਹੇ ਲੰਮੇ ਪੈ ਕੇ ਵੀ ਕਰ ਲਓ, ਫਲ ਤਾਂ ਉਸ ਦਾ ਵੀ ਜ਼ਰੂਰ ਮਿਲੇਗਾ। ਪਰ ਹੁਣ ਇੱਕ ਗੱਲ ਸੋਚਣ ਵਾਲੀ ਇਹ ਹੈ ਕਿ ਲੰਮੇ ਪੈ ਕੇ ਪਾਠ ਕੌਣ ਕਰੇਗਾ? ਉਹੀ ਕਰੇਗਾ ਜਿਸ ਦਾ ਆਪਣੇ ਸਰੀਰ ਤੇ ਵੱਸ ਨਹੀਂ ਚੱਲਦਾ। ਹੁਣ ਆਪਾਂ ਆਮ ਹੀ ਦੇਖਦੇ ਹਾਂ ਕਿ ਕਈ ਲੋਕ ਕਿਸੇ ਬਿਮਾਰੀ ਕਾਰਨ ਕੰਪਲੀਟਲੀ ਬੈੱਡ ਤੇ ਹੀ ਹੋ ਜਾਂਦੇ ਹਨ, ਪਰ ਇੱਕ ਤੰਦਰੁਸਤ ਵਿਅਕਤੀ ਤਾਂ ਆਪਣੇ ਸਰੀਰ ਨੂੰ ਆਪਣੇ ਹਿਸਾਬ ਨਾਲ ਚਲਾਉਂਦਾ ਹੈ। ਕਈ ਵਾਰ ਅਸੀਂ ਥੱਕੇ ਹੋਣ ਦੇ ਬਾਵਜੂਦ ਵੀ ਕੰਮ ਕਰ ਜਾਂਦੇ ਹਾਂ ਕਿ ਇਹ ਕੰਮ ਸਾਡੇ ਲਈ ਬਹੁਤ ਜ਼ਰੂਰੀ ਹਨ, ਪਰ ਪਾਠ ਕਰਨ ਵੇਲੇ ਅਸੀਂ ਇਹ ਅਣਗਹਿਲੀ ਕਰਦੇ ਹਾਂ ਕਿ ਚਲੋ ਕੋਈ ਨਾ, ਪਾਠ ਸੋਫੇ ਤੇ ਬੈਠ ਕੇ ਹੀ ਕਰ ਲੈਂਦੇ ਹਾਂ। ਪਰ ਅੱਜ ਵੀ ਕਈ ਭਾਵਨਾ ਵਾਲੇ ਲੋਕ ਗੁਰੂ ਸਾਹਿਬਾਂ ਦੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦੇ ਦਿਨਾਂ ਵਿੱਚ ਪੋਹ ਮਾਘ ਦੇ ਦਿਨਾਂ ਦੇ ਵਿੱਚ ਆਪਣਾ ਆਸਣ ਜ਼ਮੀਨ ਤੇ ਹੀ ਰੱਖਦੇ ਹਨ। ਉਹ ਥੱਲੇ ਹੀ ਖਾਂਦੇ ਪੀਂਦੇ ਸੌਂਦੇ ਹਨ। ਤੇ ਜਦੋਂ ਅਸੀਂ ਦਰਬਾਰ ਸਾਹਿਬ ਜਾਂਦੇ ਹਾਂ ਤਾਂ ਅੱਜ ਵੀ ਅਕਾਲ ਤਖਤ ਸਾਹਿਬ ਦੇ ਜਦੋਂ ਸੱਚਖੰਡ ਵਿੱਚ ਗੁਰੂ ਸਾਹਿਬਾਂ ਦੇ ਦਰਸ਼ਨ ਕਰਦੇ ਹਾਂ ਤਾਂ ਇੱਕ ਗੱਲ ਦਾ ਜ਼ਰੂਰ ਖਿਆਲ ਕਰੀਏ ਕਿ ਅੱਜ ਵੀ ਜਿਹੜੇ ਪਲੰਘ ਤੇ ਗੁਰੂ ਸਾਹਿਬ ਬਿਰਾਜਮਾਨ ਹੁੰਦੇ ਹਨ, ਉਸ ਦੇ ਹੇਠਾਂ ਇੱਕ ਚਿੱਟੀ ਚਾਦਰ ਦੀ ਵਿਛਾਈ ਹੋਈ ਹੁੰਦੀ ਹੈ। ਉਹ ਗੁਰੂ ਅਰਜਨ ਸਾਹਿਬ ਪਾਤਸ਼ਾਹ ਦਾ ਆਸਣ ਲੱਗਿਆ ਹੋਇਆ ਹੈ। ਜਦੋਂ ਪਹਿਲੀ ਵਾਰ ਦਰਬਾਰ ਸਾਹਿਬ ਵਿੱਚ ਪੋਥੀ ਸਾਹਿਬ ਦਾ ਪ੍ਰਕਾਸ਼ ਕੀਤਾ ਸੀ ਅਤੇ ਬਾਬਾ ਬੁੱਢਾ ਜੀ ਨੂੰ ਤਾਬਿਆਂ ਤੇ ਬਿਠਾਇਆ ਸੀ, ਉਸੇ ਦਿਨ ਹੀ ਪੰਜਵੇਂ ਪਾਤਸ਼ਾਹ ਨੇ ਇਹ ਬਚਨ ਕਰ ਦਿੱਤਾ, ਪੋਥੀ ਪਰਮੇਸ਼ਵਰ ਕਾ ਥਾਨ, ਅਤੇ ਆਪਣਾ ਆਸਣ ਹੇਠਾਂ ਲਗਾਉਣ ਦਾ ਬਚਨ ਕੀਤਾ ਸੀ। ਸੋ ਅਸੀਂ ਤਾਂ ਆਪਣੇ ਗੁਰੂ ਸਾਹਿਬਾਂ ਦੇ ਜੀਵਨ ਤੇ ਇਤਿਹਾਸ ਵਿੱਚੋਂ ਹੀ ਸਿੱਖਿਆ ਲੈਣੀ ਹੈ। ਬਾਬਾ ਜੀ ਸਮੱਤ ਬਖਸ਼ਿਆ ਕਰਦੇ ਹਨ ਕਿ ਪਾਠ ਹਮੇਸ਼ਾ ਇਸ਼ਨਾਨ ਕਰਕੇ ਸੁੱਚੇ ਵਸਤਰ ਪਹਿਨ ਕੇ ਕਰੋ। ਬਾਬਾ ਜੀ ਬਚਨ ਕਰਦੇ ਹਨ ਕਿ ਸਿੱਖ ਦਾ ਅਸਲੀ ਅੱਗੋਂ ਹੀ ਪਤਾ ਲੱਗਦਾ ਹੈ, ਜਦੋਂ ਉਹ ਥੱਕਿਆ ਟੁੱਟਿਆ ਸਰੀਰ ਹੋਵੇ ਤੇ ਫਿਰ ਵੀ ਸਮੇਂ ਅਨੁਸਾਰ ਪੋਥੀ ਲੈ ਕੇ ਗੁਰੂ ਸਾਹਿਬਾਂ ਦੇ ਸਾਹਮਣੇ ਬੈਠ ਕੇ ਪਾਠ ਕਰੇ। ਅੱਜ ਆਪਾਂ ਹਰ ਇੱਕ ਚੀਜ਼ ਦਾ ਕੰਮ ਦਾ ਟਾਈਮ ਫਿਕਸ ਕੀਤਾ ਹੋਇਆ ਹੈ, ਖਾਣ ਪੀਣ ਦਾ, ਸੌਣ ਦਾ, ਆਫਿਸ ਜਾਣ ਦਾ, ਪਰ ਨਿਤਨੇਮ ਕਰਨ ਦਾ ਕੋਈ ਟਾਈਮ ਫਿਕਸ ਨਹੀਂ ਕੀਤਾ। ਬਾਬਾ ਜੀ ਕਹਿੰਦੇ ਨੇ ਕਿ ਅੰਮ੍ਰਿਤ ਵੇਲੇ ਦਾ ਸਮਾਂ ਨਿਰੰਕਾਰ ਦਾ ਹੀ ਬੱਧਾ ਹੋਇਆ ਹੈ। ਉਹ ਸਮਾਂ ਠੰਡਾ ਹੁੰਦਾ ਹੈ ਤੇ ਉਸ ਉਸ ਸਮੇਂ ਟੈਂਪਰੇਚਰ ਵੀ ਘੱਟ ਹੋਣ ਕਰਕੇ ਸਾਡੇ ਮਨ ਅੰਦਰ ਫੁਰਨੇ ਘੱਟ ਬਣਦੇ ਹਨ, ਪਰ ਜਿਵੇਂ ਜਿਵੇਂ ਸੂਰਜ ਚੜ੍ਹਦਾ ਹੈ ਉਸ ਦੀ ਹੀਟ ਨਾਲ ਸਰੀਰ ਵਿੱਚ ਤੇਜ਼ੀ ਵਧਣ ਲੱਗਦੀ ਹੈ। ਮਨ ਅੰਦਰ ਵੱਧ ਤੋਂ ਵੱਧ ਫੁਰਨੇ ਬਣਦੇ ਹਨ ਕਿ ਮੈਂ ਅੱਜ ਪਹਿਲਾਂ ਇਹ ਕੰਮ ਕਰਨਾ ਹੈ, ਫਿਰ ਦੂਜਾ ਤੇ ਫਿਰ ਤੀਜਾ, ਸਾਰਾ ਦਿਨ ਕੰਮਾਂ ਵਿੱਚ ਲੰਘ ਜਾਂਦਾ ਹੈ। ਇਸ ਲਈ ਸੋਫੇ ਜਾਂ ਬੈੱਡ ਤੇ ਬੈਠੇ ਕਈ ਵਾਰ ਮਨ ਵਿੱਚ ਇਹ ਵੀ ਖਿਆਲ ਆਉਂਦਾ ਹੈ ਕਿ ਪਾਠ ਬਾਅਦ 'ਚ ਕਰ ਲਵਾਂਗੇ, ਚਲੋ ਥੋੜ੍ਹੀ ਦੇਰ ਬਾਅਦ ਹੀ ਕਰ ਲਵਾਂਗੇ। ਅਤੇ ਫੋਨ ਤੋਂ ਪਾਠ ਕਰਨ ਵਿੱਚ ਜੇ ਕਿਸੇ ਦਾ ਫੋਨ ਆ ਜਾਵੇ ਜਾਂ ਮੈਸੇਜ ਆ ਜਾਵੇ ਤਾਂ ਪਾਠ ਵੱਲੋਂ ਸਾਰਾ ਹੀ ਧਿਆਨ ਹਟ ਜਾਂਦਾ ਹੈ। ਅਤੇ ਦੂਸਰਾ, ਫੋਨ ਨੂੰ ਆਪਣੇ ਜੂਠੇ ਹੱਥ ਵੀ ਲੱਗੇ ਹੁੰਦੇ ਹਨ। ਮਹਾਂਪੁਰਖ ਤਾਂ ਇਹ ਵੀ ਬਚਨ ਕਰਿਆ ਕਰਦੇ ਹਨ, ਜਿਸ ਤਰ੍ਹਾਂ ਗੁਰੂ ਸਾਹਿਬ ਆਪਣੀ ਮਿਹਰ ਭਰੀ ਦ੍ਰਿਸ਼ਟੀ ਨਾਲ ਦਾਤਾਂ ਵਰਤਾਉਂਦੇ ਹਨ, ਮਿਹਰਾਂ ਵਰਤਾਉਂਦੇ ਹਨ, ਉਸੇ ਤਰ੍ਹਾਂ ਜਦੋਂ ਅਸੀਂ ਪੋਥੀ ਸਾਹਿਬ ਤੋਂ ਪਾਠ ਕਰਦੇ ਹਾਂ ਤਾਂ ਗੁਰਬਾਣੀ ਦਾ ਵੀ ਪ੍ਰਕਾਸ਼ ਆਪਣੇ ਸਰੀਰ ਉੱਪਰ ਪੈਂਦਾ ਹੈ, ਜਿਸ ਦਾ ਫਲ ਬਹੁਤ ਜ਼ਿਆਦਾ ਹੁੰਦਾ ਹੈ, ਜਦਕਿ ਫੋਨ ਤੋਂ ਪਾਠ ਕਰਨ ਤੇ ਅਜਿਹਾ ਕੁਝ ਨਹੀਂ ਮਿਲਦਾ। ਇਸ ਲਈ ਪਾਠ ਹਮੇਸ਼ਾ ਪੋਥੀ ਸਾਹਿਬ ਤੋਂ ਹੀ ਕਰਨਾ ਬਿਹਤਰ ਹੈ। ਮਹਾਂਪੁਰਖ ਸਾਨੂੰ ਜੀਵਨ ਜਾਂਚ ਜਿਉਣੀ ਸਿਖਾਉਂਦੇ ਹਨ।
ਇਹ ਮੱਤ ਬਖਸ਼ਦੇ ਹਨ ਕਿ ਹੇ ਭਾਈ, ਤੂੰ ਮੰਜੀ ਵਿਛਾ ਕੇ, ਨਵੀਂ ਵਿਛਾਈ ਕਰਕੇ ਗੁਰੂ ਨਾਨਕ ਪਾਤਸ਼ਾਹ ਦੇ ਸਰੂਪ ਦਾ ਆਸਣ ਮੰਜੇ ਤੇ ਲਾ, ਆਪ ਜ਼ਮੀਨ ਤੇ ਬੈਠ ਤੇ ਪਾਠ ਕਰ ਅਤੇ ਨਾਲ ਹੀ ਇਹ ਵੀ ਮਨ ਵਿੱਚ ਫੁਰਨਾ ਬਣਾ, ਭਾਵਨਾ ਰੱਖ ਕਿ ਗੁਰੂ ਸਾਹਿਬ ਆਪ ਸੱਚਮੁੱਚ ਬੈਠੇ ਪਾਠ ਸੁਣ ਰਹੇ ਹਨ। ਇਸ ਤਰ੍ਹਾਂ ਪਾਠ ਕਰਦਿਆਂ ਜਦੋਂ ਤੇਰੀ ਕਮਾਈ ਪੂਰੀ ਹੋ ਗਈ ਤਾਂ ਉਸੇ ਆਸਣ ਤੇ ਗੁਰੂ ਨਾਨਕ ਪਾਤਸ਼ਾਹ ਤੈਨੂੰ ਪ੍ਰਤੱਖ ਬੈਠੇ ਦਰਸ਼ਨ ਵੀ ਦੇਣਗੇ। ਬਾਬਾ ਜੀ ਹੋਰ ਸੁਮੱਤ ਬਖਸ਼ਦੇ ਹੋਏ ਕਹਿੰਦੇ ਹਨ ਕਿ ਤੂੰ ਗੁਰੂ ਨਾਨਕ ਦੇ ਆਸਣ ਮੂਹਰੇ ਬੈਠ ਕੇ ਪਾਠ ਸ਼ੁਰੂ ਕਰਨ ਤੋਂ ਪਹਿਲਾਂ ਦੋ ਕੁੰਡੇ ਜ਼ਰੂਰ ਲਾ ਲਵੀਂ। ਇੱਕ ਤਾਂ ਆਪਣੇ ਮਨ ਦਾ ਕੁੰਡਾ ਅਤੇ ਦੂਜਾ ਉਸ ਕਮਰੇ ਦਾ ਜਿੱਥੇ ਤੁਸੀਂ ਬੈਠ ਕੇ ਪਾਠ ਕਰ ਰਹੇ ਹੋ, ਕਿਉਂਕਿ ਮਨ ਜੋ ਵੀ ਫੁਰਨਾ ਬਣਾਵੇ ਤੂੰ ਸੁਣੀਂ ਨਾ ਤੇ ਕਹੀਂ ਮੈਂ ਤਾਂ ਸਿਰਫ ਪਾਠ ਹੀ ਸੁਣਨਾ ਹੈ। ਤੇ ਦੂਜਾ, ਜੇ ਕੋਈ ਬਾਹਰੋਂ ਤੈਨੂੰ ਆਵਾਜ਼ਾਂ ਵੀ ਮਾਰਦਾ ਰਹੇ, ਤੂੰ ਪਾਠ ਪੂਰਾ ਹੋਣ ਤੋਂ ਪਹਿਲਾਂ ਕਮਰੇ ਦਾ ਕੁੰਡਾ ਨਾ ਖੋਲ੍ਹੀਂ, ਕਿਉਂਕਿ ਉਹ ਕਲਯੁਗ ਭੈਣ ਭਰਾ ਦੇ ਰੂਪ ਵਿੱਚ ਤੁਹਾਨੂੰ ਆਵਾਜ਼ਾਂ ਮਾਰਦਾ ਹੈ ਤਾਂ ਕਿ ਤੁਹਾਡੇ ਪਾਠ ਵਿੱਚ ਵਿਘਨ ਪੈ ਜਾਵੇ। ਪਰ ਤੂੰ ਪਾਠ ਕਰ ਤੇ ਸੰਪੂਰਨ ਕਰਨ ਤੇ ਇਹ ਗੱਲ ਕਹੀਂ ਕਿ ਮੈਂ ਤਾਂ ਇੱਥੇ ਹੈ ਹੀ ਨਹੀਂ ਸੀ, ਮੈਂ ਤਾਂ ਗੁਰੂ ਸਾਹਿਬਾਂ ਦੇ ਦਰਸ਼ਨ ਕਰਨ ਗਿਆ ਸੀ। ਸੋ ਮਹਾਂਪੁਰਖਾਂ ਦੇ ਇਹਨਾਂ ਬਚਨਾਂ ਨੂੰ ਮੰਨ ਕੇ ਜੇਕਰ ਅਸੀਂ ਪੂਰੀ ਮਰਿਆਦਾ ਅਨੁਸਾਰ ਬਾਣੀ ਪੜ੍ਹਾਂਗੇ ਤਾਂ ਇਸ ਦਾ ਫਲ ਕਈ ਗੁਣਾ ਵੱਧ ਮਿਲਦਾ ਹੈ। ਸੋ ਪਿਆਰੀ ਸਾਧ ਸੰਗਤ ਜੀ, ਜੇਕਰ ਇਹ ਵੀਡੀਓ ਤੁਹਾਨੂੰ ਵਧੀਆ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਜੀ ਅਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖ ਕੇ ਗੁਰੂ ਚਰਨਾਂ ਵਿੱਚ ਹਾਜ਼ਰੀ ਜਰੂਰ ਲਗਵਾਇਆ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।